ਪਰਦੇ ਆਜ਼ਾਦੀ ਦੇ ਦਿਨ ਤੇ ਇੱਕ ਸ਼ਾਮ ਇੱਕ ਸ਼ਾਮ ਪਹਿਲਾਂ ਆਪਣਾ ਸੁਨੇਹਾ ਦੇਣ ਦੇ ਲਈ ਦਲ ਕਾਲਸਾ ਤੇ ਸ਼੍ਰੋਮਣੀ ਕਾਲੀਦਾਦ ਅੰਮ੍ਰਿਤਸਰ ਦੇ ਜਿੰਨੇ ਵਰਕਰ ਇੱਥੇ ਪਹੁੰਚੇ ਨੇ ਤੇ ਹੋਰ ਜਿੰਨੇ ਸੰਗਤ ਇਹ ਸਭ ਆਏ ਨੂੰ ਸੁਣਦੇ ਆ ਮੈਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਫਤਿਹ ਅਰਜ਼ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 15 ਅਗਸਤ ਨੂੰ ਕਾਲੇ ਦਿਨ ਵਜੋਂ ਇਕੱਲੇ ਅਸੀਂ ਨਹੀਂ ਮਨਾਉਂਦੇ ਇਸ ਇੰਡੀਆ ਦੇ ਵਿੱਚ ਇਹਦੇ ਆਪਣੇ ਬਹੁਤ ਸਾਰੇ ਕਰੰਦੇ ਇਹਦੇ ਆਪਣੇ ਡਿਪਾਰਟਮੈਂਟ ਜਿਨ੍ਹਾਂ ਦਾ ਇਸ ਸਿਸਟਮ ਤੋਂ ਇੱਕ ਸਮੇਂ ਦੇ ਲਈ ਵਿਸ਼ਵਾਸ ਉੱਠ ਜੇ ਉਹ ਇਸ ਦਿਨ ਨੂੰ ਕਾਲੇ ਦਿਨ ਵਜੋਂ ਮਨਾਉਂਦਾ ਚਾਹੇ 26 ਜਨਵਰੀ ਹੋਵੇ ਚਾਹੇ 15 ਅਗਸਤ ਹੋਵੇ ਇਹਨਾਂ ਦੇ ਆਪਣੇ ਸਿਸਟਮ ਦੇ ਵਿੱਚ ਕੰਮ ਕਰਦੇ ਟੀਚਰ ਜਿਨ੍ਹਾਂ ਦੇ ਉੱਤੇ ਡਾਂਗਾਂ ਵਰਦੀਆਂ ਨੇ ਜਦੋਂ ਆਪਣੇ ਹੱਕਾਂ ਦੀ ਗੱਲ ਕਰਦੇ ਨੇ ਉਹ ਵੀ ਕਹਿੰਦੇ ਵੀ ਸਾਡੇ ਵਾਸਤੇ ਕੋਈ ਆਜ਼ਾਦੀ ਨਹੀਂ ਆਸੀਂ 15 ਅਗਸਤ ਦਾ ਬਾਈਕਾਟ ਕਰਾਂਗੇ ਇਹਨਾਂ ਨੇ ਡਾਕਟਰ ਸਟੂਡੈਂਟਸ ਜਿਹੜੇ ਉਹਨਾਂ ਦਾ ਜੋ ਹਲ ਕੀਤਾ ਉਹ ਵੀ ਕਹਿੰਦੇ ਇਹਨਾਂ ਦੀਆਂ ਦੋ ਫੋਰਸਿਸ ਮੰਨੀਆਂ ਜਾਂਦੀਆਂ ਨੇ ਇੱਕ ਫੌਜ ਤੇ ਦੂਜੀ ਪੁਲਿਸ ਹਾਲਾਂਕਿ ਉਹਰ ਵੀ ਚਾਰ ਪੰਜ ਆ ਗਈਆਂ ਨੇ ਪਰ ਅਹਿਮ ਦੋ ਮੰਨਿਆ ਜਾਂਦੀਆਂ ਨੇ ਫੌਜ ਤੇ ਦੂਜੀ ਪੁਲਿਸ ਜਿਹੜੇ ਫੌਜ ਦੇ ਸਾਬਕਾ ਅਧਿਕਾਰੀ ਨੇ ਪਰसों ਚੌਥੀ ਦੀ ਉਹਨਾਂ ਦੀ ਸਟੇਟਮੈਂਟ ਵੀ ਆ ਉਹ ਕਹਿੰਦੇ ਵੀ ਅਸੀਂ 15 ਅਗਸਤ ਦੀ ਜਿਹੜੇ ਆਜ਼ਾਦੀ ਦਾ ਜਸ਼ਨ ਨੇ ਪੰਜਾਬ ਸਰਕਾਰ ਦੇ ਅਸੀਂ ਉਹਨਾਂ ਦੇ ਵਿੱਚ ਸ਼ਾਮਲ ਨਹੀਂ ਹੋਣਾ ਉਹਨਾਂ ਨੇ ਇੱਕ ਕਾਰਨ ਦੱਸਿਆ ਉਹਨਾਂ ਦੇ ਕੋਲ ਸਿਰਫ ਇੱਕ ਕਾਰਨ ਆ ਇਸ ਦਿਨ ਦੇ ਆ ਖੁਸ਼ੀਆਂ ਦੇ ਵਿੱਚ ਨਾ ਸ਼ਾਮਲ ਹੋਣ ਦਾ ਉਹ ਕਹਿੰਦੇ ਜਿਹੜਾ ਸਾਡਾ ਕਰਨਲ ਬਾੜ ਹੀ ਉਹਦੀ ਪੰਜਾਬ ਪੁਲਿਸ ਨੇ ਕਟਮਾਰ ਕੀਤੀ ਉਦੇ ਪਰਿਵਾਰ ਦੇ ਨਾਲ ਵੱਦਸਲੂਕੀ ਕੀਤੀ ਉਹਦਾ ਇਨਸਾਫ ਨਹੀਂ ਦਿੱਤਾ ਇਸ ਕਰਕੇ ਜੇ ਅਸੀਂ ਪੰਜਾਬ ਸਰਕਾਰ ਦੇ ਜਸ਼ਨਾਂ 'ਚ ਸ਼ਾਮਲ ਨਹੀਂ ਹੋਣਾ ਭਾਈ ਤੁਸੀਂ ਇਹ ਸੋਚ ਕੇ ਵੇਖੋ ਤੁਹਾਡੇ ਇੱਕ ਕਰਨਲ ਨੂੰ ਇਹਨਾਂ ਨੇ ਜਲੀਲ ਕੀਤਾ ਇਹਨਾਂ ਨੇ ਕਾਨੂੰਨ ਆਪਣੇ ਹੱਥ ਚ ਲਿਆ ਆਪਣਾ ਹੀ ਤੇ ਤੁਸੀਂ ਚੀਕਾਂ ਮਾਰ ਉਠੇ ਹੋ ਤੇ ਤੁਸੀਂ ਕਹਿੰਦੇ ਪੀਏ 15 ਅਗਸਤ ਸਾਡੀ ਨਹੀਂ ਅਸੀਂ ਨਹੀਂ ਮਨਾਉਣਾ ਸਾਨੂੰ ਇਨਸਾਫ ਨਹੀਂ ਮਿਲਿਆ ਤੇ ਕਦੀ ਸੋਚ ਕੇ ਵੇਖੋ ਤੁਸੀਂ ਸਾਡੇ ਹਜ਼ਾਰਾਂ ਮਾਰੇ ਤੁਸੀਂ ਸਾਡੇ ਹਜ਼ਾਰਾਂ ਜਲੀਲ ਕੀਤੇ ਤੁਸੀਂ ਸਾਡੇ ਹਜ਼ਾਰਾਂ ਜਿਹੜੇ ਉਹ ਲਾਪਤਾ ਕੀਤੇ ਤੁਸੀਂ ਸਾਡੀਆਂ ਹਜ਼ਾਰਾਂ ਧੀਆਂ ਪਣਾ ਦੀ ਇੱਜ਼ਤ ਬੇਪੱਤ ਕੀਤੀ ਤੇ ਸਿੱਖ ਕਿਹੜੇ ਮੂੰਹ ਦੇ ਨਾਲ ਕਹਿਣ ਪੀਏ ਆਜ਼ਾਦੀ ਸਾਡੀ ਆ ਜਾਂ ਇਹ ਤਿਰੰਗਾ ਸਾਡਾ ਆ ਸੋ ਇਹ ਦਿਨ ਸਾਡਾ ਨੇ ਇਹ ਤਿਰੰਗਾ ਸਾਡਾ ਨੇ ਇਹ ਮੁਲਕ ਸਾਡਾ ਨੇ ਇੱਥੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਸਾਡੇ ਨਾਲ ਹਮੇਸ਼ਾ ਹਮੇਸ਼ਾ ਜਿੱਥੇ-ਜਿੱਥੇ ਇਹਨਾਂ ਨੂੰ ਮੌਕਾ ਮਿਲਿਆ ਇਹਨਾਂ ਨੇ ਸਾਡੇ ਨਾਲ ਵੱਦਸ ਰੋਕੇ ਕੀਤੀ ਸਾਡੇ ਨਾਲ ਵਧੀਆਂ ਕੀਤੀਆਂ ਨੇ ਔਰ ਇਹ ਸਾਰਾ ਕੁਝ ਹੋਇਆ ਦੇਸ਼ ਭਗਤੀ ਦੀ ਆੜੇਟ ਔਰ ਇਸ ਦੇਸ਼ ਭਗਤੀ ਨੂੰ ਪੱਕਿਆ ਕਰਦੇ ਆ ਇਹਨਾਂ ਦੇ ਤਿਰੰਗੇ ਇਹਨਾਂ ਦੀ 15 ਅਗਸਤਾਂ ਇਹਨਾਂ ਦੀ 26 ਜਨਵਰੀਆਂ ਜੱਦਣ ਬਹੁਤ ਸਾਰੇ ਲੋਕ ਦੇਸ਼ਵਕਤੀ ਤੇ ਭਗਤੀ ਦੇ ਵਹਿਣ ਦੇ ਵਿੱਚ ਬਹਿ ਕੇ ਆਪਣੇ ਉੱਤੇ ਕੀਤੇ ਗਏ ਜੁਰਮਾਂ ਨੂੰ ਭੁੱਲਣ ਦੀ ਕੋਸ਼ਿਸ਼ ਕਰਦੇ ਆ ਤੇ ਫਿਰ ਇਸ ਦਿਨ ਭਾਰਤ ਮਾਤਾ ਦੀ ਜੈ ਤੇ ਹੈਪੀ ਇੰਡੀਪੈਂਡੈਂਸ ਡੇ ਵਗੈਰਾ ਦੀਆਂ ਵਧਾਈਆਂ ਦੇਣ ਲੱਪੈਂਦੇ ਆ ਪੰਜਾਬ ਵਾਸਤੇ ਇਹ ਕੋਈ ਹੈਪੀ ਇੰਡੀਪੈਂਡੈਂਸ ਨਹੀਂਗਾ ਸਾਡੇ ਵਾਸਤੇ ਇਹ ਸਾਡੇ ਘਰਾਂ ਦਾ ਉਜਾੜਾ ਸੀ ਔਰ ਉਸ ਉਜਾੜੇ ਨੂੰ ਅਸੀਂ ਝੱਲਿਆ ਸੀ ਇਹ ਸੋਚ ਕੇ ਵੀ ਇਸ ਮੁਲਕ ਦੇ ਉਚਾਕੇ ਅਸੀਂ ਬਰਾਬਰ ਦੇ ਸ਼ਹਿਰੀ ਬਣ ਕੇ ਰਵਾਂਗੇ ਸਾਨੂੰ ਕੋਈ ਖਤਾ ਮਿਲੇਗਾ ਜਿੱਥੇ ਅਸੀਂ ਆਜ਼ਾਦੀ ਦਾ ਨਿਗ ਮਾਣਾਂਗੇ ਪਰ ਇੱਥੇ ਆਉਂਦਿਆਂ ਇਹਨਾਂ ਨੇ ਸਾਡੇ ਦਰਬਾਰ ਸਾਹਿਬ ਦੇ ਉੱਤੇ ਫੌਜਾਂ ਚਾੜੀਆਂ ਇੱਥੇ ਦਰਬਾਰ ਸਾਹਿਬ ਦੇ ਵਿੱਚ ਪੁਲਿਸ ਵਾੜੀ ਗਈ ਬੂਟਾ ਸਮੇਤ ਇਹਨਾਂ ਦੇ ਕੱਤੇ ਵੜੇ 1955 ਤੋਂ ਪਿਆ ਵਰਤਾਰਾ ਅੱਜ ਤੱਕ ਅੰਗਰੰਤਰ ਜਾਰੀ ਆ ਜਿੱਥੇ ਅੱਜ ਫੇਰ ਉਹੀ ਸਾਡਾ ਅਕਾਲ ਤਖਤ ਸਾਹਿਬ ਤੇ ਸਮਾਗਮ ਹੋਵੇ ਉਨੀ ਸੰਗਤ ਨਹੀਂ ਹੁੰਦੀ ਜਿੰਨੇ ਇਹਨਾਂ ਦੇ ਪਹਿਲਾਂ ਜਾ ਕੇ ਪੁਲਸ ਦੇ ਕਰੰਦੇ ਉੱਥੇ ਵੜ ਜਾਂਦੇ ਆਂ ਔਰ ਸੰਗਤ ਨੂੰ ਭੈ ਪੀਤ ਕਰਨ ਦੀ ਕੋਸ਼ਿਸ਼ ਕਰਦੇ ਔਰ ਸੰਗਤ ਨੂੰ ਉੱਥੇ ਨਤਮਸਤਕ ਨਹੀਂ ਹੋਣ ਦਿੰਦੇ ਮੇਰਾ ਕਹਿਣ ਦਾ ਮਤਲਬ ਸਿਰਫ ਇਹਨਾਂ ਆ ਪੀ ਇਹਨਾਂ ਨੇ ਸਾਡੀ ਨਿੱਕੀ ਤੋਂ ਨਿੱਕੀ ਗੱਲ ਤੋਂ ਲੈ ਕੇ ਵੱਡੀ ਤੋਂ ਵੱਡੀ ਸੰਸਥਾ ਨੂੰ ਆਪਣੇ ਕੰਟਰੋਲ ਕਰਨਾ ਚਾਹਿਆ ਔਰ ਉਹਨੂੰ ਕਿਉਂ ਕਰਨਾ ਚਾਹੁੰਦੇ ਨੇ ਕੰਟਰੋਲ ਦਾ ਇੱਕੋ ਕਾਰਨ ਆ ਉਹ ਇਹ ਆ ਪੀ ਅਸੀਂ ਇਹ ਮੰਨਦੇ ਆਂ ਕਿ ਪੰਜਾਬ ਇੰਡੀਆ ਦਾ ਹਿੱਸਾ ਨਹੀਂਗਾ ਉਹਦਾ ਕਾਰਨ ਕੀ ਬਣਿਆ ਵੀ ਅਸੀਂ ਇਹ ਗੱਲ ਕਹਿਣੀ ਸ਼ੁਰੂ ਕਰਤੀ ਇੱਕ ਤੇ ਦੇ ਡੂੰਗੇ ਅਤੇ ਸਾਡੀ ਸਿੱਖੀ ਦੇ ਵਿੱਚ ਬੜੇ ਸਦੀਆਂ ਪਿੱਛੇ ਜਾਂਦੇ ਨੇ ਪਰ ਜਿਹੜੇ ਮਾਡਰਨ ਸਿੱਖ ਨੇ ਉਹਨਾਂ ਨੂੰ ਅੱਜ ਕੱਲ ਦੇ ਇਕੱਲੇ ਝੁਲਮ ਦੇਖਦੇ ਹਨ ਨਾ ਉਹਨਾਂ ਨੂੰ ਅਸੀਂ ਦੱਸ ਦੇਣਾ ਚਾਹੁੰਦੇ ਆਂ ਕਿ ਇਹਨਾਂ ਨੇ ਆਪਣੇ ਸੰਵਿਧਾਨ ਦੇ ਵਿੱਚ ਜਿਹੜੀ ਈਮਾਨ ਭਾਈ ਜੀ ਨੇ ਗੱਲ ਕੀਤੀ ਸਾਡੀ ਪਹਿਚਾਣ ਹੀ ਖੋਲੀ ਤੇ ਜਦੋਂ ਤੁਹਾਡੀ ਤੁਹਾਡੇ ਕੋਲ ਪਹਿਚਾਣ ਹੀ ਨਾ ਰਵੇ ਤੇ ਦੱਸੋ ਪੱਲੇ ਕੀ ਰਹਿ ਜਾਂਦਾ ਬੰਦਾ ਕਹਿ ਕੰਮ ਦਾ ਨਹੀਂ ਹੁੰਦਾ ਜਦੋਂ ਸਾਡੀ ਕੌਮ ਦੀ ਸਾਡੀ ਪਛਾਣ ਹੀ ਖੋਲੀ ਤੇ ਇਹਨਾਂ ਨੇ ਸਾਡੀ ਕੌਮ ਕਾਦੇ ਜੋਗੀ ਛੱਡੀ ਅੱਜ ਇੱਥੇ ਤੁਸੀਂ ਸੜਕ ਦੇ ਉੱਤੇ ਇੱਕ ਭਿਖਾਰੀ ਤੋਂ ਲੈ ਕੇ ਕਰੋੜਪਤੀ ਹੋਵੇ ਉਹਦੇ ਕੋਲ ਪਛਾਣ ਪੱਤਰ ਆ ਵੀ ਮੈਂ ਕੌਣ ਆ ਉਹ ਉਹਦੇ ਸਾਰੇ ਦੇ ਨਾਲ ਦੁਨੀਆਂ ਦੇ ਵਿੱਚ ਜਿਉਂਦਾ ਆ ਤੇ ਸਾਡੀ ਕੌਮ ਦੀ ਪਛਾਣ ਸੇਖ ਹੋਣਾ ਆ ਪਰ ਇਹਨਾਂ ਦੇ ਸੰਵਿਧਾਨ ਦੇ ਮੁਤਾਬਕ ਅਸੀਂ ਹਿੰਦੂ ਆ ਜਿਹੜਾ ਸਾਨੂੰ ਸਬਕਾਰ ਨੇ ਉੱਥੋਂ ਇਹ ਲੜੀ ਚੱਲੀ ਤੇ ਅੱਜ ਤੱਕ ਨਿਰੰਤਰ ਜਾਰੀ ਆ ਪਰ ਅਸੀਂ ਆਪਣੀ ਇਸ ਪਛਾਣ ਨੂੰ ਬਰਕਰਾਰ ਰੱਖਣਾ ਇਹੀ ਸਾਡੀ ਲੜਾਈ ਆ ਔਰ ਇੱਥੇ ਸਾਡੇ ਹੱਥਾਂ ਦੇ ਪਲੇ ਕਾਰਡ ਵੀ ਫੜੇ ਨੇ ਜਿੱਥੇ ਇੱਕ ਪਾਸੇ ਤਿਰੰਗਾ ਆ ਦੂਜੇ ਪਾਸੇ ਖਾਲਸਾਣ ਦਾ ਝੰਡਾ ਆ ਤੇ ਸਿੱਖਾਂ ਦਾ ਚਿਹਰਾ ਖਾਲਸਾਣ ਦੇ ਝੰਡੇ ਵੱਲ ਨੂੰ ਆ ਤੇ ਤਿਰੰਗੇ ਨੂੰ ਅਸੀਂ ਪਛਾਣ ਕਰ ਰਹੇ ਆ ਇਹਦਾ ਇੱਕੋ ਸੁਨੇਹਾ ਦੇਣਾ ਚਾਹੁੰਦੇ ਆ ਵੀ ਸਾਨੂੰ ਤੁਹਾਡੀ ਦਿੱਤੀ ਹੋਈ ਭਾਰਤੀ ਆਇਡੈਂਟੀਟੀ ਬਿਲਕੁਲ ਪਰਵਾਹ ਨਹੀਂ ਕਿ ਅਸੀਂ ਪੰਜਾਬੀ ਆ ਅਸੀਂ ਸਿੱਖ ਆ ਤੇ ਸਾਡੀ ਆਇਡੈਂਟੀਟੀ ਖਾਲਸਾਣੀ ਆ ਤੇ ਅਸੀਂ ਇਹਦੇ ਨਾਲ ਜੁੜਨਾ ਆ ਔਰ ਅਗਲੀ ਜਿਹੜੀ ਗੱਲ ਆ ਜਦੋਂ ਅਸੀਂ ਇਹ ਗੱਲ ਕਹਿੰਨੇ ਫਿਰ ਸਾਡੇ ਤੇ ਜ਼ੁਲਮ ਹੋਏ ਔਰ ਲਗਾਤਾਰ ਹੋਏ ਔਰ ਉਹ ਜ਼ੁਲਮ ਅੱਜ ਵੀ ਜਾਰੀ ਨੇ ਪੰਜਾਬ ਪੁਲਿਸ ਦਾ ਜਿਹੜਾ ਰਵਈਆ ਆ ਕਰਨਲ ਬਾਠ ਨੇ ਤੇ ਇੱਕ ਵਾਰੀ ਵੇਖਿਆ ਅਸੀਂ ਰੋਜ਼ ਵੇਖਦੇ ਆ ਬਹੁਤੀ ਦੂਰ ਨਾ ਜਾਈਏ 2025 ਦੇ ਵਿੱਚ ਕੱਲਾ ਪੰਜਾਬ ਪੁਲਿਸ ਨੇ ਆਪਣੇ ਇਹਨਾਂ ਦੇ ਜਿਹੜੇ ਅੰਕੜੇ ਨੇ ਜਿਹੜੇ ਅਖਬਾਰਾਂ 'ਚ ਛਪੇ ਨੇ ਜਿਹੜੇ ਕੇਸ ਬਾਹਰ ਆਏ ਨੇ ਅਜੇ ਸਾਢੇ 7 ਮਹੀਨੇ ਬੀਤੇ ਨੇ ਇਸ ਸਾਲ ਦੇ ਤੇ ਇਹਨਾਂ 7.5 ਮਹੀਨਿਆਂ ਦੇ ਵਿੱਚ ਇਹਨਾਂ ਨੇ ਜਿਹੜੇ ਆ 23 ਇਨਕਾਊਂਟਰ ਕੀਤੇ ਨੇ ਚਾਹੇ ਕਿਸੇ ਦੀ ਲੱਕ ਤੇ ਗੋਲੀ ਮਾਰੀ ਹੋਵੇ ਚਾਹੇ ਕਿਸੇ ਦੀ ਲੱਤ 'ਚ ਮਾਰੀ ਹੋਵੇ ਤੇ ਚਾਹੇ ਕਿਸੇ ਨੂੰ ਵੈਸੇ ਮਾਰਤਾ ਹੋਵੇ 23 ਇਨਕਾਊਂਟਰ ਔਰ ਸਾਰਿਆਂ ਦੀ ਕਹਾਣੀ ਸੇਮ ਆ ਕੀ ਕਹਾਣੀ ਆ ਜੀ ਅਸੀਂ ਬੰਦਾ ਫੜਿਆ ਹੁਣ ਉਹ 'ਚ ਦੋ ਤਰ੍ਹਾਂ ਦੇ ਹੁੰਦੇ ਨੇ ਇੱਕ ਨਸ਼ੇ ਵਾਲੇ ਇੱਕ ਖਾਲਸਤਾਨੇ ਜੀ ਅਸੀਂ ਬੰਦਾ ਫੜਿਆ ਉਹਨੇ ਸਾਨੂੰ ਦੱਸਿਆ ਜੀ ਉਥੇ ਨਸ਼ਾ ਦੱਬਿਆ ਜਾਂ ਸਾਨੂੰ ਇਹ ਦੱਸਿਆ ਜੀ ਉਥੇ ਹਥਿਆਰ ਦੱਬੇ ਅਸੀਂ ਜੀ ਰਿਕਵਰੀ ਕਰਨ ਲਈ ਲੈ ਕੇ ਚੱਲੇ ਸੀ ਅਸੀਂ ਉਹਨਾਂ ਲੈ ਕੇ ਜਾਣ ਦੇ ਹੀ ਜਦੋਂ ਲਾਗੇ ਗਿਆ ਉਹਨੇ ਭਜਣ ਦੀ ਕੋਸ਼ਿਸ਼ ਕੀਤੀ ਸਾਡੇ ਇੱਕ ਮੁਲਾਜ਼ਮ ਦਾ ਹਥਿਆਰ ਕੁੱਟ ਲਿਆ ਜਾਂ ਜਿਹੜੇ ਹਥਿਆਰ ਦੱਬੇ ਹੋ ਉਹ ਹਥਿਆਰ ਪੁੱਟ ਲਿਆ ਸਾਡੇ ਤੇ ਹਮਲਾ ਕਰਤਾ ਅਸੀਂ ਉਹਨੂੰ ਕਿਹਾ ਜੀ ਨਾ ਹਮਲਾ ਕਰੋ ਫੇਰ ਨਹੀਂ ਮੰਨਿਆ ਫਿਰ ਅਸੀਂ ਹਾਰ ਕੇ ਗੋਲੀ ਚਲਾਤੀ ਮੈਨੂੰ ਇਹ ਸਮਝ ਨਹੀਂ ਆਉਂਦੀ ਅੱਜ ਦੁਨੀਆ ਕਿੱਥੇ ਦੀ ਕਿੱਥੇ ਚਲੀ ਗਈ ਪਰ ਪੰਜਾਬ ਪੁਲਿਸ ਦੇ ਕੋਲ ਇੱਕ ਨਵਾਂ ਸਟੋਰੀ ਸਕ੍ਰਿਪਟ ਰਾਈਟਰ ਨੇ ਆਇਆ ਇਹੋ ਸਟੋਰੀ ਇਹਨਾਂ ਦੀ 78 ਤੋਂ ਲੈ ਕੇ ਤੇ 95 ਤੱਕ ਇਹੋ ਸਟੋਰੀਆਂ ਇਹਨਾਂ ਦੀਆਂ ਅੱਜ ਵੀ ਜਾ ਰਹੀ ਨੇ ਔਰ ਸਾਰੀ ਕੌਮ ਨੂੰ ਤੇ ਸਾਰੀ ਦੁਨੀਆ ਨੂੰ ਬੇਵਕੂਫ ਬਣਾਉਂਦੀਆਂ ਗੱਲਾਂ ਕਰਦੇ ਨੇ ਇੰਜ ਸੋਚਦੇ ਨੇ ਵੀ ਸਾਰਾ ਦਿਮਾਗ ਸਾਡੇ ਅਫਸਰਾਂ ਦੇ ਕੋਲ ਆ ਸਾਰਾ ਦਿਮਾਗ ਇੰਡੀਆ ਦੇ ਕੋਲ ਆ ਹੋਰ ਕਿਸੇ ਦਾ ਤਾਂ ਦਿਮਾਗ ਹੈ ਹੀ ਨਹੀਂ ਜਿਹੜੀ ਕਹਾਣੀ ਇਹਨਾਂ ਨੂੰ ਦੇ ਦਿਓ ਜੀ ਇਹ ਜ਼ਰ ਨੇ ਮੰਨ ਹੀ ਲੈਣੀ ਅਸੀਂ ਇਹਨਾਂ ਦੀਆਂ ਕਹਾਣੀਆਂ ਬਿਲਕੁਲ ਨਹੀਂ ਮੰਨਣੀਆਂ ਪੰਜਾਬ ਪੂਰੀ ਤਰ੍ਹਾਂ ਦੇ ਨਾਲ ਪੁਲਿਸ ਦੇ ਕੰਟਰੋਲ ਚ ਚਲਾ ਗਿਆ ਔਰ ਪੁਲਿਸ ਆਪਣੇ ਕਾਨੂੰਨਾਂ ਨੂੰ ਜਿਹੜੇ ਕਿ ਪਹਿਲਾਂ ਹੀ ਬੜੇ ਮਾੜੇ ਆ ਕਿੰਨੇ ਕਾਲੇ ਕਾਨੂੰਨ ਨੇ ਕਿੰਨੇ ਕਠੋਰ ਕਾਨੂੰਨ ਨੇ ਜਿੰਨੀਆਂ ਪਾਵਰਾਂ ਨੇ ਜੜੀਆਂ ਪਾਰਲੀਮੈਂਟ ਨੇ ਇਹਨਾਂ ਨੂੰ ਦਿੱਤੀਆਂ ਨੇ ਉਹਦੇ باوجود ਇਹ ਕਾਨੂੰਨਾਂ ਨੂੰ ਸ਼ਿਕਾਇਤਾਂ ਤੰਗਦੇ ਆ ਤੇ ਤੁਸੀਂ ਇਹ ਗੱਲ ਦੱਸੋ ਵੀ ਤੁਸੀਂ ਆਪ ਤੁਹਾਨੂੰ ਤੁਹਾਡੇ ਆਪਣੇ ਕਾਨੂੰਨਾਂ ਤੇ ਯਕੀਨ ਨਹੀਂ ਤੇ ਤੁਸੀਂ ਲੋਕਾਂ ਦਾ ਐਨਕਾਊਂਟਰ ਕਰਦੇ ਹੋ ਤੇ ਆਮ ਦੁਨੀਆ ਤੁਹਾਡੇ ਕਾਨੂੰਨਾਂ ਤੇ ਕਿਥੋਂ ਵਿਸ਼ਵਾਸ ਕਰ ਲੇ ਤੁਹਾਨੂੰ ਜਿਹੜੇ ਤੁਸੀਂ ਕਾਨੂੰਨ ਦੇ ਰਖਵਾਲੇ ਹੋ ਤੁਸੀਂ ਕਾਨੂੰਨ ਛੱਕੇ ਟੰਗੇ ਜਾਂਦੇ ਹੋ ਤੁਹਾਨੂੰ ਯਕੀਨ ਨਹੀਂ ਵੀ ਬੰਦੇ ਨੂੰ ਸਜ਼ਾ ਦਿਵਾ ਪਾਵਾਂਗੇ ਕਿ ਨਹੀਂ ਤੇ ਦੱਸੋ ਆਮ ਦੁਨੀਆ ਤੁਹਾਡੇ ਤੇ ਕਿਉਂ ਯਕੀਨ ਕਰੇ ਤੁਹਾਡੇ ਕਾਨੂੰਨਾਂ ਤੇ ਕਾਹਦਾ ਯਕੀਨ ਕਰੇ ਪਰ ਸਭ ਤੋਂ ਜ਼ਿਆਦਾ ਖਤਰਨਾਕ ਇਹਦੇ ਵਿੱਚ ਗੱਲ ਇਹ ਆ ਕਿ ਪੰਜਾਬ ਦੀ ਧਰਤੀ ਤੋਂ ਜਿੰਨਾਂ ਨੂੰ ਵਿਕਟਿਮ ਬਣਾਇਆ ਜਾ ਰਿਹਾ ਜਿੰਨਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਉਹਨਾਂ ਦੇ ਪਰਿਵਾਰ ਤੇ ਜਿਹੜੀਆਂ ਮਨੁੱਖੀ ਅਧਿਕਾਰ ਸੰਸਥਾਵਾਂ ਨੇ ਉਹ ਚੁੱਪ ਧਾਰੇ ਬੈਠੀਆਂ ਨੇ ਔਰ ਇਹ ਕਾਮਯਾਬੀ ਆ ਪੰਜਾਬ ਪੁਲਿਸ ਦੀ ਔਰ ਅਸੀਂ ਇਹਨੂੰ ਚੈਲੰਜ ਕਰਨਾ ਹੈ ਪੰਜਾਬ ਫਿਰ ਇਸ ਚਾਹੁੰਦੇ ਆ ਕਿ ਅਸੀਂ ਜੋ ਕਰੀਏ ਡਰ ਦੇ ਮਾਹੌਲ ਚ ਕਰੀਏ ਤਾਂ ਲੋਕ ਕੁਛ ਕਰਨਾ ਜਿਹਦੀ ਮਰਜ਼ੀ ਲਾਤੇ ਗੋਲੀ ਮਾਰਦੇ ਜੋਥੇ ਮਰਜ਼ੀ ਮਾਰਦੇ ਕੋਈ ਬਾਦ ਵਿੱਚ ਬਾਹਰ ਕਰਨਾ ਆਵੇ ਪਰ ਅਸੀਂ ਆਪਣੇ ਮਨੁੱਖੀ ਅਧਿਕਾਰ ਸੰਸਥਾਵਾਂ ਨੂੰ ਵੀ ਬੇਨਤੀ ਕਰਦੇ ਆਂ ਉਹ ਭਰਾਵਾ ਰੱਬ ਦਾ ਰਾਸਤਾ ਬੋਲੋ ਤੁਹਾਡਾ ਨਾਮ ਹੀ ਮਨੁੱਖੀ ਅਧਿਕਾਰਾਂ ਤੇ ਆ ਤੇ ਜਿਸ ਤਰੀਕੇ ਦੇ ਨਾਲ ਸਾਡੇ ਅਧਿਕਾਰ ਛਿੱਕੇ ਡੰਗੇ ਜਾ ਰਹੇ ਆ ਕਿਸੇ ਨੂੰ ਖਾਲਸਤਾਨੀ ਕਹਿ ਕੇ ਗੋਲੀ ਮਾਰਦੇ ਹੋ ਕਿਸੇ ਨੂੰ ਜਿਹੜਾ ਨਸ਼ੇੜੀ ਕਹਿ ਕੇ ਮਾਰਦੇ ਹੋ ਕਿਸੇ ਨੂੰ ਕੁਝ ਕਹਿ ਕੇ ਮਾਰਦੇ ਹੋ ਇਹਨਾਂ ਲਈ ਸਾਨੂੰ ਆਵਾਜ਼ ਬਣਨਾ ਪੈਣਾ ਔਰ ਜਿਹੜੀ ਪੰਜਾਬ ਪੁਲਿਸ ਦੀ ਇਨਕਾਊਂਟਰ ਪਾਲਿਸੀ ਆ ਇਹ ਇੱਕ ਤਰੀਕੇ ਦੇ ਨਾਲ ਸ਼ੈਡੋ ਪਾਲਿਸੀ ਆ ਜਿਹੜੀ ਇੰਡੀਆ ਨੇ ਅਪਣਾਈ ਹੀ ਵੀ ਵਿਦੇਸ਼ਾਂ ਦੇ ਵਿੱਚ ਜਾ ਕੇ ਵੀ ਸਿੱਖਾਂ ਨੂੰ ਮਾਰਾਂਗੇ ਉਸੇ ਦਾ ਇੱਕ ਸਾਹ ਦੇ ਨਾਲੇ ਪਰਛਾਵਾਂ ਆ ਵੀ ਇਹ ਵੀ ਕਹਿੰਦੇ ਨੇ ਵੀ ਜਿਹੜਾ ਸਾਡੇ ਹੱਥ ਆ ਗਿਆ ਅਸੀਂ ਉਹਨੂੰ ਸਾਰੀ ਜ਼ਿੰਦਗੀ ਲਈ ਅਪਾਹਜ ਕਰਨਾ ਤੇ ਮੈਨੂੰ ਕੋਈ ਹਰਾਨ ਕੇ ਨਹੀਂ ਇਹ ਗੱਲ ਕਹਿੰਦੇ ਆ ਵੀ ਕੋਈ ਪਤਾ ਨਹੀਂ ਭਰਾਓ ਕੱਲ ਦੀ ਅਖਬਾਰ ਦੇ ਵਿੱਚ ਸੇਮ ਸਟੋਰੀ ਲੱਗੀ ਹੋਵੇ ਤੇ ਨਾਮ ਮੇਰਾ ਜਾਂ ਤੁਹਾਡੇ ਜੋ ਕਿਸੇ ਇੱਕ ਦਾ ਹੋਵੇ ਇਹ ਇੱਥੇ ਤੱਕ ਜਾਣੇ ਨੇ ਕਿਉਂਕਿ ਇਹਨਾਂ ਨੇ ਮੂਨ ਵੇ ਖੂਨ ਲੱਗ ਗਿਆ ਸਾਡੇ ਕਈ ਬੰਦਿਆਂ ਨੂੰ ਭਲੇਖਾ ਪੈ ਗਿਆ ਸੀ ਪੁਰਾਣੇ ਅਫਸਰ ਇਸਮੇਰ ਸਿੰਘ ਸਾਣੀ ਵਰਗੇ ਜਿਨ੍ਹਾਂ ਨੇ ਜੜਾਵਾ ਸਿੱਖਾਂ ਦਾ ਇੱਕ ਦੌਰ ਹੰਡਾਇਆ ਤੇ ਉਹਦੋਂ ਦੁਸ਼ਮਣੀ ਦੇ ਵਿੱਚ ਪੁੱਚੜ ਪੈਦਾ ਏ ਪਰ ਮੈਨੂੰ ਇਹ ਗੱਲ ਕਹਿਣ ਦੇ ਵਿੱਚ ਰਤੀ ਭਰ ਵੀ ਸ਼ਰਮ ਨਹੀਂ ਗਈ ਇਹ ਕੜਵੀ ਸਚਾਈ ਆ ਕਿ ਪੰਜਾਬ ਪੁਲਿਸ ਨੇ ਆਪਣੇ ਜੀਨਸ ਕੈਰੀ ਕੀਤੇ ਨੇ ਇਹਨਾਂ ਨੇ ਆਪਣੇ ਅਫਸਰਾਂ ਦੇ ਸੁਭਾ ਕੈਰੀ ਕਰ ਲਏ ਨੇ ਔਰ ਇਹਨਾਂ ਦੇ ਨਵੇਂ ਅਫਸਰ ਵੀ ਆਪਣੇ ਪੁਰਾਣੇ ਅਫਸਰਾਂ ਦੇ ਰਾਹ ਪੈ ਗਏ ਨੇ ਪਰ ਇੱਕ ਗੱਲ ਯਾਦ ਰੱਖਿਓ ਜੇ ਕੌਮ ਨੇ ਉਹਨਾਂ ਨੂੰ 40-40 ਸਾਲ ਤੋਂ ਮਾਫ਼ ਨਹੀਂ ਕੀਤਾ ਤੇ ਮਾਫ਼ ਭਰਾਵੋ ਤੁਸੀਂ ਵੀ ਨਹੀਂ ਹੋਣੇ ਤੇ ਇਹ ਵੀ ਗੱਲ ਚੇਤੇ ਰੱਖਿਓ ਜਿੰਨਾ ਚਿਰ ਵਰਦੀ ਚੋ ਇਹ ਤਿਰੰਗਾ ਤੁਹਾਡੀ ਉਹਨਾਂ ਚਰੀ ਹਿਫਾਜ਼ਤ ਕਰਦਾ ਆ ਆ ਬਾਹਰ ਵਿੱਚ ਆਪਣੇ ਅਫਸਰਾਂ ਨੂੰ ਵੇਖ ਲੋ ਤਰੀਕਾ ਭੁਗਤਦੇ ਤੇ ਕਿਸ ਤਰੀਕੇ ਨਾਲ ਥਰੂ ਕੇਅਰ ਦੇ ਫਿਰਦੇ ਆ ਤੇ ਇੱਥੋਂ ਤੱਕ ਕਿ ਤੁਹਾਡਾ ਆਪਣਾ ਡੀਜੀਪੀ ਉਹ ਵੀ ਅੱਜ ਲੋਕੇ ਜਿਹੜਾ ਜਿੰਦਗੀ ਕੱਟਣ ਲਈ ਮਜਬੂਰ ਬੈਠਾ ਲੋਕਾਂ ਨੂੰ ਇਸ ਹੱਦ ਤੱਕ ਮਜਬੂਰ ਨਾ ਕਰੋ ਕਿ ਕੰਨ ਨੂੰ ਤੁਹਾਡੀ ਜਿਹੜੀ ਪਬਲਿਕ ਲਾਈਫ ਆ ਉਹ ਵੀ ਖਤਮ ਹੋ ਜੇ ਪੰਜਾਬ ਤੁਹਾਡੇ ਜ਼ੁਲਮਾਂ ਦਾ ਸਤਾਇਆ ਹੈ ਆ ਅਸੀਂ ਤੁਹਾਡੇ ਜ਼ੁਲਮਾਂ ਦੇ ਸਤਾਏ ਹੋਏ ਆ ਔਰ ਤੁਸੀਂ ਇਹਨਾਂ ਜ਼ੁਲਮਾਂ ਦੇ ਵਿੱਚ ਵਾਦਾ ਕਰਾਉਣ ਦੇ ਲਈ ਇੰਡੀਆ ਕੋਈ ਕਸਰ ਨਹੀਂ ਛੱਡਦਾ ਆ ਨਿਤ ਨਵੀਂ جنگ ਦੀ ਧਮਕੀ ਜਿਹੜੀ ਆ ਉਹ ਪਾਕਿਸਤਾਨ ਨੂੰ ਮਾਰ ਦਿੰਦੇ ਨੇ ਤੇ ਪਾਕਿਸਤਾਨ ਨੇ ਵੀ ਫਿਰ ਅੱਗੇ ਦਬਾਲ ਦਿੰਦੇ ਵੀ ਕੋਈ ਨਹੀਂ ਫਿਰ ਪਰਮਾਣੂ ਆ ਫਿਰ ਸਾਰੀ ਆਦੀ ਦੁਨੀਆ ਤਬਾਹ ਹੋ ਗਈ ਆਦੀ ਦੁਨੀਆ ਤਬਾਹ ਹੋ ਤੋ ਪਹਿਲਾ ਪੂਰੇ ਦਾ ਪੂਰਾ ਪੰਜਾਬ ਤਬਾਹ ਹੋਣਾ ਆਸੀਂ ਪੰਜਾਬ ਨੇ ਇਹਨਾਂ ਦੋਵਾਂ ਸਾਨਾਂ ਦੇ ਵਿੱਚ ਇਹਨਾਂ ਨੂੰ ਜੰਗ ਦਾ ਅਖਾੜਾ ਪੰਜਾਬ ਨੇ ਬਣਾਉਂ ਦੇਣਾ ਸਾਨੂੰ ਇਹ ਵੀ ਆਵਾਜ਼ ਜਿਹੜੀ ਆ ਉਹ ਬੰਦ ਕਰਨੀ ਪੈਣੀ ਆ ਸੋ ਸਾਡੇ ਬਹੁਤ ਸਾਰੇ ਇਸ਼ੂਜ਼ ਨੇ ਸਾਰਿਆਂ ਨੂੰ ਐਡਰੈਸ ਕਰਨਾ ਸਾਡਾ ਫਰਜ਼ ਬਣਦਾ ਆ ਬਹੁਤ ਸਾਰੀਆਂ ਲੰਮੀ ਲੜੀ ਆ ਮਿਲੀਅਨ ਸੀਜ਼ਨਸ ਨੇ ਪੀ ਅਸੀਂ 15 ਅਗਸਤ ਦਾ ਬਾਈਕਾਟ ਕਿਉਂ ਕਰਨਾ ਆ ਪਰ ਉਹਨਾਂ ਸਾਰਿਆਂ ਚੋਂ ਸਭ ਤੋਂ ਉੱਚਾ ਤੇ ਪਵਿੱਤਰ ਰੀਜ਼ਨ ਇਹ ਆ ਪੀ ਅਸੀਂ ਹਿੰਦੂਸਤਾਨੀ ਨਹੀਂ ਗਏ ਅਸੀਂ ਖਾਲਸਤਾਨੀ ਆ ਤੇ ਅਸੀਂ ਇਨਾਂ ਦਿਹਾੜਿਆਂ ਦੇ ਉੱਤੇ ਜਸ਼ਨ ਨਹੀਂ ਮਨਾਉਣੇ ਹਾਲਿਸਤ ਜਿੰਦਾਬਾਦ ਹਾਲਿਸਤ ਜਿੰਦਾਬਾਦ ਅਖੀਰ ਤੇ ਮੇਰੀ ਬੇਨਤੀ ਆਪਣੇ ਲੋਕਾਂ ਨੂੰ ਉੱਤ ਬਾਅਦ ਮੈਂ ਸਮਾਰਟੀ ਕਰਾਂ ਤੁਸੀਂ ਜਿੰਨੇ ਆਏ ਤੁਹਾਡਾ ਸਾਰਿਆਂ ਦਾ ਧੰਨਵਾਦ ਪਰ ਇੱਕ ਬੇਨਤੀ ਨਾਲ ਲੈ ਕੇ ਜਾਓ ਕੱਲ ਨੂੰ 15 ਅਗਸਤ ਆ ਦੋ ਤਰ੍ਹਾਂ ਦੇ ਨਾਲ ਇਸ ਸਿਸਟਮ ਨੇ ਸਾਡੇ ਦੇ ਉੱਤੇ ਇਹ ਜਸ਼ਨ ਥੋਪਣੇ ਨੇ ਪਹਿਲੇ ਜਿਹੜੇ ਇਹਨਾਂ ਦੇ ਸਰਕਾਰੀ ادارے ਨੇ ਚਾਹੇ ਪ੍ਰਾਈਵੇਟ ادارے ਨੇ ਜਿਨ੍ਹਾਂ ਨੂੰ ਸਰਕਾਰ ਕੰਟਰੋਲ ਕਰਦੀ ਆ ਉੱਥੇ ਇਹਨਾਂ ਨੇ ਸਟੇਡੀਅਮਾਂ ਦੇ ਵਿੱਚ ਨਿਆਣੇ ਨਚਾਉਣੇ ਨੇ ਇਨਾਂ ਨੇ ਸਾਡੇ ਸਕੂਲਾਂ ਕਾਲਜਾਂ ਦੇ ਵਿੱਚ ਤਿਰੰਗੇ ਚੜਾਉਣੇ ਨੇ ਸਾਡੇ ਨਿਆਣਿਆਂ ਨੂੰ ਉੱਥੇ ਲਿਆ ਕੇ ਤਿਰੰਗੇ ਨੂੰ ਸਲੂਟ ਮਰਵਾਉਣੇ ਨੇ ਔਰ ਦੂਸਰਾ ਤਰੀਕਾ ਇਹਨਾਂ ਨੇ ਸਾਡੇ ਜਿਹੜੇ ਸੋਸ਼ਲ ਮੀਡੀਆ ਜਾਂ ਜਿਹੜੇ ਟੀਵੀ ਵਗੈਰਾ ਵਾਲੇ ਸਾਧਨਾਂ ਉੱਤੇ ਸਾਰਾ ਦਿਨ ਦੇਸ਼ ਭਗਤੀ ਦੀਆਂ ਫਿਲਮਾਂ ਦੇ ਗਾਣੇ ਚੱਲਣੇ ਨੇ ਟੀਵੀ ਵਾਲਿਆਂ ਨੂੰ ਤੇ ਅਸੀਂ ਢੱਕ ਨਹੀਂ ਸਕਦੇ ਉਹਨਾਂ ਦੇ ਜੋ ਬਖਾਲਣਾ ਬਖਾਲਣ ਅਸੀਂ ਆਪਣੀਆਂ ਅੱਖਾਂ ਬੰਦ ਕਰਨੀਆਂ ਤੇ ਆਪਣੇ ਕੰਨ ਬੰਦ ਪਰ ਦੂਸਰੇ ਜਿਹੜੇ ਜਸ਼ਨ ਨੇ ਜਿਹਦੇ ਵਿੱਚ ਸਾਡੇ ਨਿਆਣਿਆਂ ਨੂੰ ਜਬਰਦਸਤੀ ਖਿੱਚ ਕੇ ਇਹਨਾਂ ਨੇ ਭੰਗੜੇ ਪਾਉਣੇ ਨੇ ਕਟੋ-ਕਟ ਉਹਨਾਂ ਨੂੰ ਡੱਕੰਦੇ ਤੇ ਆਪਣੀ ਰਤਾਂ 'ਚ ਜਾਨ ਰੱਖੀਏ ਅਸੀਂ ਕਿਉਂ ਇਹਨਾਂ ਦੇ ਜਸ਼ਨਾਂ 'ਚ ਜਾ ਜਾ ਕੇ ਨੱਚਦੇ ਆ ਸਾਡਾ ਇਹ ਫਰਜ਼ ਬਣਦਾ ਆ ਜਿਨ੍ਹਾਂ ਨੇ ਤੇ ਇਹਨਾਂ ਦੀ ਨੌਕਰੀ ਕਰਨੀ ਉਹਨਾਂ ਦੀ ਇਹ ਮਜਬੂਰੀ ਉਹਨਾਂ ਤੇ ਲੈਣੀ ਸਰਕਾਰ ਕੋਲੋਂ ਤਨਖਾਹ ਉਹ ਜਾਣ ਨਚਣ ਭੰਗੜੇ ਪਾਉਣ ਪੁੱਠੇ ਹੋਏ ਸੜਦੇ ਹੋ ਜੋ ਮਰਜ਼ੀ ਕਰਨ ਸਾਨੂੰ ਕੋਈ ਲੈਣ ਦੇ ਨਹੀਂ ਪਰ ਜਿਹੜੇ ਸਾਡੇ ਬੱਚੇ ਇਹਨਾਂ ਸਕੂਲਾਂ ਕਾਜਾਂ 'ਚ ਪੜ੍ਹਦੇ ਆ ਉਹ ਚੇਤੇ ਰੱਖਣਾ ਸੀ ਇਹਨਾਂ ਕੋਲੋਂ ਤਨਖਾਹ ਲੈਣੇ ਨਹੀਂ ਕਿ ਅਸੀਂ ਇਹਨਾਂ ਨੂੰ ਫੀਸਾਂ ਦਿੰਨੇ ਆ ਤੇ ਫੀਸਾਂ ਇਹਨਾਂ ਨੂੰ ਦਿੰਨੇ ਆ ਵਿਦਿਆ ਹਾਸਲ ਕਰਨ ਦੇ ਲਈ ਫੀਸਾਂ ਇਸ ਕਰਕੇ ਨਹੀਂ ਦਿੰਦੇ ਕਿ ਮਦਾਰੀ ਦੇ ਜਿਹੜੇ ਬਾਂਦਰ ਵਾਂਗੂ ਤੁਹਾਡੀਆਂ ਖੁਸ਼ੀਆਂ ਦੇ ਵਿੱਚ ਉਹਦਾ ਹੀ ਅਸੀਂ ਬਾਜ਼ੀਆਂ ਪਾਉਂਦੇ ਫਿਰਿਏ ਸੋ ਅਸੀਂ ਆਪਣੇ ਬੱਚਿਆਂ ਨੂੰ ਬਾਂਦਰ ਵਾਂਗ ਉਹਨਾਂ ਦੇ ਸਾਹਮਣੇ ਨਹੀਂ ਨਚਾਉਣਾ ਅਸੀਂ ਉਹਨਾਂ ਨੂੰ ਇਹਨਾਂ ਦਿਨਾਂ ਦੇ ਉੱਤੇ ਆਪਣੇ ਘਰਾਂ 'ਚ ਰੱਖੀਏ ਔਰ ਜੇ ਕੋਈ ਸਕੂਲ ਕਾਲਜ ਪਰ ਪਹਿਲੀ ਸ਼ਰਤ ਇਹ ਆ ਵੀ ਆਪਣੇ ਨਿਆਣੇ ਨੂੰ ਡੱਕਣ ਦੇ ਲਈ ਆਪਣੀਆਂ ਲੱਤਾਂ 'ਚ ਜਾਨ ਰੱਖੋ ਤੇ ਜੇ ਤੁਹਾਡੀਆਂ ਲੱਤਾਂ 'ਚ ਜਾਨ ਆ ਉਹਦੇ باوجود ਜੇ ਕੋਈ ਸਕੂਲ ਕੋਈ ਕਾਲਜ ਤੁਹਾਡੇ ਬੱਚੇ ਨੂੰ ਜ਼ਬਰਦਸਤੀ ਆ ਕੇ ਜਸ਼ਨਾਂ ਦੇ ਵਿੱਚ ਪੰਗੜੇ ਪਾਉਣ ਦੇ ਲਈ ਤੁਹਾਨੂੰ ਪ੍ਰੈਸ਼ਰਾਈਜ਼ ਕਰਦਾ ਆ ਤੇ ਅਸੀਂ ਇੱਥੇ ਖਲੋਤੇ ਸਾਨੂੰ ਦੱਸਿਆ ਜਾਵੇ ਅਸੀਂ ਆਪੇ ਉਹਨਾਂ ਨੂੰ ਪੁੱਛ ਲਾਂਗੇ ਪਰ ਇਹਨੀ ਹਿੰਮਤ ਦੇ ਰੱਖਿਏ ਆਪਣੀ ਪਹਿਚਾਨ ਨੂੰ ਤੇ ਬਰਕਰਾਰ ਰੱਖਿਏ ਸੋ ਅਸੀਂ ਇਹਨਾਂ ਦੇ ਸਾਰੇ ਜੁਰਮਾਂ ਦਾ ਜਿਹੜਾ ਆ ਵਿਰੋਧ ਕਰੀਏ ਪੰਜਾਬ ਪੁਲਿਸ ਦਾ ਖਾਸ ਤੌਰ ਤੇ ਜਿਸ ਤਰੀਕੇ ਨਾਲ ਇਹਨਾਂ ਨੇ ਰਵਈਆ ਅਪਣਾਇਆ ਇਹਨਾਂ ਨੂੰ ਜਵਾਬ ਦੇਣਾ ਬਣਦਾ ਆ ਔਰ ਅਸੀਂ ਬਹੁਤ ਜਲਦ ਇੱਕ ਪ੍ਰੋਗਰਾਮ ਇਹਨਾਂ ਇਨਕਾਊਂਟਰਸ ਦੇ ਉੱਤੇ ਵੀ ਉਲੇਖਾਂਗੇ ਔਰ ਪੰਜਾਬ ਪੁਲਿਸ ਨੂੰ ਕੁਐਸਚਨੇਬਲ ਜਿਹੜਾ ਟੈਰਾਵਾਂਗੇ ਇਹਨਾਂ ਨੂੰ ਸਵਾਲੀਆ ਜਿਹੜੇ ਚਿੰਨ੍ਹ ਆ ਇਹਨਾਂ ਦੇ ਉੱਤੇ ਇਹਨਾਂ ਦੀ ਕਾਰਵਾਈ ਦੇ ਉੱਤੇ ਉਹ ਲੱਗਣਗੇ ਚਾਹੇ ਖਾਲਸਤਾਨੀ ਆ ਤੇ ਚਾਹੇ ਕੋਈ ਹੋਰ ਬੰਦਾ ਆ ਤੁਸੀਂ ਉਹਨੂੰ ਆਪਣੇ ਕਾਨੂੰਨ ਦੇ ਤਹਿਤ ਸਜ਼ਾਵਾ ਦਿਓ ਐਵੇਂ ਜਿਹੜੇ ਜਿੰਨੇ ਕਾਲੇ ਕਾਨੂੰਨ ਨੇ ਉਹ ਕਦੇ ਨਹੀਂ ਬਣਾਏ ਨੇ ਪਰ ਪੰਜਾਬ ਪੁਲਿਸ ਦਾ ਢਿੱਡ ਨਹੀਂ ਪਰਦਾ ਇਹਨਾਂ ਨੇ ਜਿੰਨੇ ਕਾਲੇ ਕਾਨੂੰਨ ਨੇ ਉਹਨਾਂ ਤੋਂ ਅੱਗੇ ਜਾ ਕੇ ਸਿੱਧਾ ਬੰਦਿਆਂ ਨੂੰ ਖਤਮ ਕਰਨ ਦਾ ਇਹ ਕੰਮ ਫੜਿਆ ਆ ਇਹ ਚੀਜ਼ਾਂ ਕਦੇ ਮਨਜ਼ੂਰ ਨਹੀਂ ਹੋਣਗੀਆਂ ਪੰਜਾਬ ਪੁਲਿਸ ਆਪਣਾ ਕੰਮ ਬੰਦ ਕਰੇ ਜੇ ਨਹੀਂ ਤੇ ਬਹੁਤ ਜਲਦੀ ਦੇ ਉੱਤੇ ਵੀ ਪ੍ਰੋਗਰਾਮ ਰੱਖਿਆ ਜਾਏਗਾ ਪੂਰੀ ਦੁਨੀਆ ਦੇ ਵਿੱਚ ਤੁਹਾਡੀ ਇਸ ਕਾਰਵਾਈ ਨੂੰ ਜਿਹੜਾ ਆ ਉਹ ਨੰਗਿਆਂ ਕੀਤਾ ਜਾਏਗਾ ਔਰ ਸਾਨੂੰ ਮੈਂ ਫੇਰ ਇੱਕ ਵਾਰ ਰਿਪੀਟ ਕਰਨ ਦਿਆ ਵੀ ਇਹਦੇ ਵਿੱਚ ਕੋਈ ਸ਼ੱਕ ਨਹੀਂਗਾ ਵੀ ਇਹ ਨਹੀਂ ਗੱਲ ਕਹਿਣ ਵਾਲੇ ਦਾ ਵੀ ਕੱਲ ਨੂੰ ਉਸੇ ਲੜੀ ਦੇ ਵਿੱਚ ਨਾ ਲੱਗ ਜੇ ਪਰ ਜੇ ਕਾਨੂੰਨ ਲੱਗੇ ਵੀ ਤੇ ਘਟੋ ਘਾਟ ਇੰਨੀ ਗੱਲ ਤੇ ਕਹਿ ਕੇ ਜਾਈਏ ਵੀ ਅਸੀਂ ਇਹਨਾਂ ਦੇ ਜ਼ੁਲਮਾਂ ਦੇ ਖਿਲਾਫ ਬੋਲਦੇ ਹੋਏ ਗਏ ਆਂ ਔਰ ਜਿਹੜੀ ਇਹਨਾਂ ਦੀਆਂ ਸਟੋਰੀਆਂ ਨੇ ਉਹ ਇੰਨੀਆਂ ਹਾਸ ਹੋਣੀਆਂ ਨੇ ਯਾਰ ਮੈਨੂੰ ਤੇ ਸਮਝ ਨਹੀਂ ਆਉਂਦੀ ਵੀ ਇੱਕ ਨਸ਼ੇੜੀ ਬੰਦਾ ਇੱਕ ਨਸ਼ਾ ਵੇਚਣ ਵਾਲਾ ਬੰਦਾ ਤੁਹਾਡੇ ASI ਜਾਂ SHO ਦੇ ਜਿਹੜੀ ਉਹ ਲੱਗੇ ਲੱਕ ਦੇ ਨਾਲੋਂ ਪਿਸਤੌਲ ਕਾਓਗੇ ਤੁਹਾਡੇ ਨੇ ਚਲਾ ਦੇ ਤੁਹਾਡੀ ਕਾਦੀ ਟ੍ਰੇਨਿੰਗ ਆ ਕਮਾਲ ਹੋਈ ਪਈ ਆ ਤੁਹਾਡੀਆਂ ਸਟੋਰੀਆਂ ਵਾਲੀ ਆ ਕੱਲ ਦੀ ਅਮਰਸਰ ਦੇ ਜਿਹੜੀ ਕੰਮ ਹੈ ਉਹਦੇ ਜਿਵੇਂ ਹੋ ਆ ਆਹੇ ਚ ਡਰਗ ਨਾ ਪੀ ਨਪਣ ਲੱਗ ਜਲੇ ਉਥੇ ਪੁਲਸ ਵਾਲੇ ਦੇ ਰਵਾਲਵਰ ਖੋਗੇ ਜੀ ਗੋਲੀ ਚਲਾਤੀ ਦੱਸੋ ਪੁਲਸ ਵਾਲਾ ਭਰਤੀ ਕੱਲੇ ਕੀਤਾ ਜਿਹਨੂੰ ਆਪਣੇ ਰਵਾਲਵਰ ਨੇ ਸਾਹਮਣੇ ਆਉਂਦੇ ਸੋ ਐਵੇਂ ਇਹ ਜਿਹੜੀਆਂ ਨਿਆਣਿਆਂ ਵਾਲੀਆਂ ਸਟੋਰੀਆਂ ਨੇ ਬੰਦ ਕੀਤੀਆਂ ਜਾਣ ਸੋ ਅਸੀਂ ਇਹਨਾਂ ਦਾ ਬਾਈਕਾਟ ਕਰੀਏ ਆਪਣੀ ਆਵਾਜ਼ ਬੁਲੰਦ ਕਰੀਏ ਇੰਨੇ ਕਲਾ ਦੇ ਨਾਲ ਤੁਹਾਡੇ ਸਾਰਿਆਂ ਤੋਂ ਮਾਫੀ ਚਾਹੁੰਨਾ ਆ ਜੇ ਕੋਈ ਵੱਧ ਘੱਟ ਬੋਲ ਗਿਆ ਤਾਂ ਮਾਫ ਕਰਨਾ ਪਰ ਇੰਨੀ ਗੱਲ ਪੱਲੇ ਬੰਨ ਕੇ ਲੈ ਜਾਓ ਪੇ ਆਸੀਂ ਇਹਨਾਂ ਦੇ ਹਿੰਦੁਸਤਾਨੀ ਟੈਗ ਆਪਣੀਆਂ ਛਾਤੀਆਂ ਤੇ ਨਹੀਂ ਲਾਉਣੇ ਅਸੀਂ ਖਾਲਸਤਾਨੇ ਆ ਅਸੀਂ ਪੰਜਾਬੀ ਆ ਅਸੀਂ ਸਿੱਖ ਆ ਤੇ ਅਸੀਂ ਖਾਲਸਤਾਨੇ ਬਣ ਕੇ ਜਿਉਣਾ ਆ ਤੇ ਖਾਲਸਤਾਨੇ ਬਣ ਕੇ ਮਰਨਾ ਆ ਇਹ ਹੀ ਸਾਡੀ ਮੰਜ਼ਲ ਆ ਹਿੰਦੁਸਤਾਨ ਦੇ ਅੱਗੇ ਲੇਲੜੀਆਂ ਕੱਢਣੀ ਸਾਡੀ ਕੋਈ ਮੰਜ਼ਲ ਨਹੀਂਗੀ ਇਸ ਨਿਸ਼ਚੇ ਦੇ ਨਾਲ ਇਸ ਅਰਦਾਸ ਦੇ ਨਾਲ ਇਥੋਂ ਜਾਈਏ ਕਿ ਅਗਲੀ ਵਾਰ ਜਦੋਂ ਹੋਵੇ ਤੇ ਅਸੀਂ ਇੱਥੇ ਖਾਲਸਤਾਨ ਦੇ ਹੜਾ ਮਨਾਈਏ ਨਾ ਕਿ ਇਹਨਾਂ ਦੀ 15 ਅਗਸਤ ਦਾ ਵਿਰੋਧ ਕਰਦੇ ਫਿਰਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਰ ਉਸਤਾਨ ਜਿੰਦਾਬਾਦ